ਜੌਰਜੀਆ ਚ ਫੌਤ ਹੋਏ ਪਟਿਆਲਾ ਜਿਲੇ ਨਾਲ ਤਿੰਨ ਜਣੇ ਸਬੰਧਿਤ। ਹਾਲ ਹੀ ਵਿੱਚ ਜੌਰਜੀਆ ਵਿਖੇ ਇੱਕ ਹੋਟਲ ਵਿੱਚ ਵਾਪਰੀ ਘਟਨਾ ਦੌਰਾਨ ਮੌਤ ਦੇ ਮੂੰਹ ਗਏ ਬਾਰਾਂ ਜਣਿਆਂ ਵਿੱਚੋਂ ਤਿੰਨ ਜ਼ਿਲ੍ਹਾ ਪਟਿਆਲਾ ਨਾਲ ਸੰਬੰਧਿਤ ਹਨ, ਜਿਨ੍ਹਾਂ ਵਿੱਚੋਂ ਬੱਤੀ ਸਾਲਾ ਅਮਰਿੰਦਰ ਕੌਰ ਅਤੇ ਅਠਾਈ ਸਾਲਾ ਮਨਿੰਦਰ ਕੌਰ ਪਤਨੀ ਜਤਿੰਦਰ ਸਿੰਘ ਵਾਸੀਆਂ ਪਿੰਡ ਮਹਿਮਾ, ਥਾਣਾ ਖੇੜੀ ਗੰਡਿਆ, ਜ਼ਿਲ੍ਹਾ ਪਟਿਆਲਾ ਦੀ ਵਸਨੀਕ ਹਨ, ਜੋ ਆਪਸ ਵਿੱਚ ਨਣਦ ਭਰਜਾਈ ਸਨ। ਮਨਿੰਦਰ ਕੌਰ ਦਾ ਪੇਕਾ ਪਿੰਡ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਹੈ। ਮਨਿੰਦਰ ਕੌਰ ਦਾ ਜਤਿੰਦਰ ਸਿੰਘ ਨਾਲ ਦੋ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ, ਪਰ ਹਜੇ ਤੱਕ ਉਹਨਾਂ ਕੋਲ ਕੋਈ ਬੱਚਾ ਨਹੀਂ ਹੈ। ਵਿਆਹ ਦੀ ਵਰ੍ਹੇਗੰਢ ਮਨਾਉਣ ਲਈ ਅਗਲੇ ਸਾਲ ਉਹਨਾਂ ਨੇ ਭਾਰਤ ਆਉਣਾ ਸੀ, ਜੋ ਕਿ ਬਾਰ੍ਹਵੀਂ ਜਮਾਤ ਕਰਨ ਤੋਂ ਬਾਅਦ ਅਮਰਿੰਦਰ ਕੌਰ ਨੌਂ ਸਾਲ ਪਹਿਲਾਂ ਗਈ ਸੀ। ਜਦੋਂ ਪਤਾ ਲੱਗਿਆ ਕਿ ਜੌਰਜੀਆ ਵਿੱਚ ਇੱਕ ਹੋਟਲ ਵਿੱਚ ਚੰਗੀ ਨੌਕਰੀ ਹੈ, ਤਾਂ ਉਸਦੇ ਪਰਿਵਾਰਕ ਮੈਂਬਰਾਂ ਨੇ ਕੁਝ ਜ਼ਮੀਨ ਵੇਚ ਕੇ ਉਸ ਨੂੰ ਵਿਦੇਸ਼ ਘੱਲਿਆ ਸੀ। ਬਾਅਦ ਵਿੱਚ ਉਸਨੇ ਆਪਣੇ ਭਰਾ ਜਤਿੰਦਰ ਅਤੇ ਭਰਜਾਈ ਮਨਿੰਦਰ ਕੌਰ ਨੂੰ ਵੀ ਉੱਥੇ ਬੁਲਾ ਲਿਆ। ਪਰ ਜਤਿੰਦਰ ਸਿੰਘ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਦੱਖਣੀ ਕੋਰੀਆ ਚਲਾ ਗਿਆ, ਪਰ ਅਮਰਿੰਦਰ ਕੌਰ ਅਤੇ ਉਸਦੀ ਭਰਜਾਈ ਮਨਿੰਦਰ ਕੌਰ ਜੌਰਜੀਆ ਵਿੱਚ ਹੀ ਰਹਿੰਦੀਆਂ ਰਹੀਆਂ। ਇਸੇ ਤਰ੍ਹਾਂ ਹੀ ਬਰਿੰਦਰ ਸਿੰਘ ਵਾਸੀ ਸਮਾਣਾ, ਜ਼ਿਲ੍ਹਾ ਪਟਿਆਲਾ ਵੀ ਉਕਤ ਹੋਟਲ ਵਿੱਚ ਡੇਢ ਸਾਲ ਤੋਂ ਨੌਕਰੀ ਕਰ ਰਿਹਾ ਸੀ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸਰ ਜਸਵਿੰਦਰ ਸਿੰਘ ਸਰਪੰਚ, ਪਿੰਡ ਮਹਿਮਾ।
ਅਹ ਪਿੰਡ ਤੇ ਇਹ ਜੋ ਜੌਰਜੀਆ ਵਿੱਚ ਤੁਹਾਡੇ ਪਿੰਡ ਦੇ ਪਰਿਵਾਰ ਦੀਆਂ ਦੋ ਬੇਟੀਆਂ
ਜੀ ਸਰ, ਸਾਨੂੰ ਕੱਲ੍ਹ ਪਤਾ ਲੱਗਿਆ ਹੈ ਵੀ ਜਿਹੜਾ ਜੌਰਜੀਆ ਦੇ ਵਿੱਚ ਬਰਫੀਲਾ ਤੂਫਾਨ ਆਇਆ, ਉਹਦੇ ਵਿੱਚ ਲਾਈਟ ਉੱਥੋਂ ਦੀ ਬੰਦ ਹੋ ਗਈ ਹੈ। ਇਹ ਮੇਰੇ ਪਿੰਡ ਦੇ ਬੇਟੀ ਹੈ ਇੱਕ, ਉਹਨਾਂ ਦੀ ਭਰਜਾਈ, ਉਹ ਇੱਕ ਰਾਤੀ ਰੂਮ 'ਚ ਮਤਲਬ ਅਹ ਸੌਣ ਲਈ ਗਏ ਆ, ਲਾਈਟ ਹੈ ਨਹੀਂ ਸੀ। ਇਹਨਾਂ ਨੇ ਉੱਥੇ ਵੀ ਜਨਰੇਟਰ ਵਗੈਰਾ ਚਲਾਇਆ ਹੈ। ਜਨਰੇਟਰ ਚੱਲਣ ਦੇ ਕਾਰਨ ਕੋਈ ਹੀਟ ਹੂਟ ਰਾਹੀਂ ਕੋਈ ਐਸੀ ਕੋਈ ਜ਼ਹਿਰੀਲੀ ਗੈਸ ਵਗੈਰਾ ਲੀਕੇਜ ਹੋਈ ਹੈ ਵੀ ਇਹ ਸੁੱਤੇ ਪਏ ਦੀ ਉਹਨਾਂ ਤੇ ਡੈਥ ਹੋ ਗਈ ਹੈ।
ਤੇ ਵਿਆਹੇ ਸੀ?
ਅਹ ਜੀ ਨਹੀਂ, ਗੁੱਡੀਆ ਅਨਮੈਰਿਡ ਹੈ ਅਮਰਿੰਦਰ ਕੌਰ ਤੇ ਉਹਨਾਂ ਦੀ ਭਰਜਾਈ ਹੈ ਮਨਿੰਦਰ ਕੌਰ।
ਹੂੰ। ਜੀ।
ਜੀ, ਤੇ ਉਹਨਾਂ ਦਾ ਮਤਲਬ ਹਸਬੈਂਡ ਕਿਤੇ ਹੋਰ ਦੂਜੀ ਕੰਟਰੀ 'ਚ ਰਹਿੰਦੇ ਨੇ।
ਜੀ।
ਜੀ।
ਤੇ
ਜੀ ਨਹੀਂ ਸਰ, ਸਾਡੀ ਤਾਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹੀ ਅਪੀਲ ਹੈ ਵੀ ਡੈੱਡ ਬੋਡੀਆਂ ਇੱਥੇ ਲਈ ਜਾਣ ਕਿ ਇਹ ਕਿਉਂਕਿ ਬਹੁਤ ਹੀ ਗਰੀਬ ਪਰਿਵਾਰ ਹੈ ਜੀ। ਇਹ ਦੇਖੋ, ਤੁਸੀਂ ਵੀ ਦੇਖ ਚੁੱਕੇ ਹੋ, ਇਹ ਲੱਤਾਂ ਤੋਂ ਵੀ ਪੰਗ ਨੇ ਤੇ ਅੱਖਾਂ ਤੋਂ ਵੀ ਇਹਨਾਂ ਨੂੰ ਜਿਵੇਂ ਕਿ ਬਿਲਕੁਲ ਇੱਧਰ ਪੰਗ, ਬਿਲਕੁਲ ਬੇਸਹਾਰਾ ਨੇ ਜੀ। ਹੋਰ ਇਹਨਾਂ ਕੋਲ ਕੋਈ ਸਹਾਰਾ ਵੀ ਨਹੀਂ ਹੈਗਾ। ਘਰਦਿਆਂ ਕੋਲ ਜ਼ਮੀਨ ਜਮੂਨ ਸਾਰੀ ਵੇਚ ਚੁੱਕੇ ਨੇ, ਆਪਣਾ ਬੱਚਾ ਬਾਹਰ ਭੇਜੇ ਭੇਜੇ ਸੀ ਤੇ ਹੁਣ ਇਹਨਾਂ ਕੋਲ ਕੋਈ ਸਾਧਨ ਨਹੀਂ ਹੈਗਾ ਜੀ। ਠੀਕ ਹੈ, ਅਸੀਂ ਸਰਕਾਰ ਤੋਂ ਇਹੀ ਅਹ ਅਪੀਲ ਕਰਦੇ ਹਾਂ, ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਵੀ ਸਾਡੀ ਡੈੱਡ ਬੋਡੀਆਂ ਇੱਥੇ ਲਈਆਂ ਜਾਣ।
ਤੇ ਜਿਸ ਤਰ੍ਹਾਂ ਕਿ ਪਿੰਡ ਵਿੱਚ
ਸਰ ਦੇਖੋ, ਬਿਲਕੁਲ ਸਾਰੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਹੈ ਕਿ ਦੋ ਡੈਥਾਂ ਐਵੇਂ ਹੋ ਜਾਣ ਅਚਾਨਕ ਤਾਂ ਬਹੁਤ ਜ਼ਿਆਦਾ ਸੋਗ ਦੀ ਲਹਿਰ ਹੈ ਪਿੰਡ ਦੇ ਵਿੱਚ। ਦੇਖੋ, ਤੁਸੀਂ ਦੇਖ ਹੀ ਰਹੇ ਹੋ, ਸਾਰਾ ਪਿੰਡ ਪਰਿਵਾਰ ਦੇ ਨਾਲ ਖੜ੍ਹਿਆ ਹੈ। ਬਸ ਹੁਣ ਇਹ ਵੀ ਸਾਨੂੰ ਇਹੀ ਉਮੀਦ ਹੈ ਵੀ ਸਰਕਾਰ ਸਾਡੀ ਗੱਲ ਸੁਣ ਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰੇਗੀ।
ਬਾਬਾ ਜੀ, ਕੀ ਨਾਮ ਹੈ ਜੋ ਜੌਰਜੀਆ ਵਿੱਚ?
ਖਬਰ ਜੀ ਹੁਣ ਬਾਅਦ ਚ ਕੱਲ੍ਹ ਮਿਲੀ ਹੈ, ਸਾਡੀ ਲੜਕੀ ਨੇ ਦੱਸੀ ਆ ਕੇ।
ਹੂੰ,
ਕੀ ਤਾਂ ਤੂਫਾਨ ਤਫੂਨ ਆਇਆ ਕੋਈ।
ਹੂੰ।
ਤੂਫਾਨ ਆਣੇ ਨਾਲ ਲਾਈਟ ਦੌੜ ਗਈ। ਲਾਈਟ ਦਬਾਓ ਦੌੜਨ ਤੋਂ ਬਾਅਦ ਉਹ ਜਨਰੇਟਰ ਚਲਾ ਰਿਹਾ, ਅੰਦਰ ਬੈਠੇ ਦਿਖ ਨਹੀਂ ਪਏ ਦੀ ਗਿਆ।
ਤੇ ਕਦੋਂ ਗਏ ਸੀਗੇ?
ਗਏ ਨੂੰ ਤਾਂ ਅੱਠ ਨੌ ਸਾਲ ਹੋ ਗਏ ਜੀ ਉਹਨਾਂ ਨੂੰ ਇੱਥੋਂ।
ਹੂੰ। ਤੇ
ਬੇਟਾ ਤਾਂ ਲੱਗ ਸੀਗਾ, ਕੋਰੀਆ ਚਲੇ ਗਿਆ ਸੀ।
ਹੂੰ। ਕੀ ਨਾਮ ਕੀ ਨਾਮ ਕਿਆ ਹੈ?
ਉਹ ਦੋਨੇ ਇਕੱਠੇ ਦੋਨੇ ਇਕੱਠੀਆਂ ਰਹਿ ਰਹੀ ਸੀ।
ਨਾਮ ਕਿਆ ਹੈ? ਨੂਰ ਰਾਣੀ ਦਾ ਨਾਮ ਕੀ ਹੈ? ਬੇਟੀ ਦਾ ਨਾਮ ਕੀ ਹੈ?
ਬੇਟੀ ਦਾ ਨਾਮ ਤਾਂ ਅਮਰਿੰਦਰ ਕੌਰ ਹੈ।
ਹਾਂਜੀ।
ਨੂੰਹ ਦਾ ਮਨਿੰਦਰ ਕੌਰ।
ਜੀ।
ਕਦੋਂ ਮੈਰਿਜ ਹੋਈ ਸੀ ਉਹਨਾਂ ਦੀ?
ਕੋਰਟ ਮੈਰਿਜ ਕਰਕੇ ਲੈ ਗਏ ਜੀ, ਤੇ ਹੋ ਗਏ ਹੁਣ ਤਿੰਨ ਚਾਰ ਸਾਲ ਤੋਂ ਜ਼ਿਆਦਾ ਹੀ ਹੋ ਗਏ ਹੁਣ।
ਅਤੇ ਆਉਣਾ ਵੀ ਸੀਗਾ, ਕਦੋਂ ਆਉਣਾ ਸੀ ਉਹਨਾਂ ਨੇ?
ਆਣੇ ਦਾ ਤਾਂ ਅਪ੍ਰੈਲ ਚ ਇਰਾਦਾ ਸੀ ਉਹਨਾਂ ਦਾ।
ਅਤੇ ਕੋਈ ਗੱਲਬਾਤ ਹੋਈ ਤੁਹਾਡੀ ਪਹਿਲਾਂ, ਇੱਕ ਦਿਨ ਪਹਿਲਾਂ ਜਾਂ ਜਿਵੇਂ?
ਉਹ ਕਰਕੇ ਹੀ ਹੋਈ ਉਦੋਂ ਜਿੱਦਣ ਤੂਫਾਨ ਆਇਆ ਉਹਦੇ ਬਾਅਦ ਉਨੀ ਨਾਲ ਹੋਈ ਹੈ ਸਾਲ ਨੂੰ ਵੀ ਢਾਈ ਘੰਟੇ ਦਾ ਫਰਕ ਹੈ ਉੱਧਰ, ਢਾਈ ਘੰਟੇ ਲੇਟ ਹੈ ਆਪਣੇ ਦੇ ਹੋਰ ਪਹਿਲਾਂ।
ਕੋਈ ਗੱਲਬਾਤ ਹੋਈ ਇੱਥੇ ਲਿਆਉਣ ਵਾਸਤੇ, ਜਿਵੇਂ ਕੋਈ ਪਰਿਵਾਰ ਨਾਲ ਮਿਲੇ?
ਉੱਥੇ ਰਹਿਣ ਵਾਸਤੇ ਤਾਂ ਉਹਦੀ ਕੋਈ ਗੱਲਬਾਤ ਹੀ ਨਹੀਂ ਹੋਈ ਹਲੇ।
ਜੀ।
ਉਹ ਮੁੰਡਾ ਅੱਜ ਜਾਏਗਾ ਉੱਥੇ, ਇਹ ਪਤਾ ਲੱਗੂ।